ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਇਸ ਟਾਈਮ ਆ ਖੁੰਝ ਦੇ ਵਿੱਚ ਖੜ੍ਹਾ ਮੈਂ, ਵੀਡੀਓ ਸ਼ੁਰੂ ਕਰਨ ਲੱਗਿਆ ਤੇ ਤੁਹਾਨੂੰ ਮੈਂ ਦਿਖਾਉਣਾ ਆਪਾਂ ਕੀ ਕੰਮ ਕਰ ਰਹੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੁੰਦੀ ਹੈ ਵੀ ਆਪਣਾ ਜੋ ਚੈਨਲ ਹੈ ਉਹ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਕਰਦੇ ਹਾਂ ਵੀਡੀਓ ਸ਼ੁਰੂ। ਤੇ ਕੱਲ੍ਹ ਮਿਸਤਰੀ ਆਇਆ ਸੀਗਾ, ਵੀਡੀਓ ਨਹੀਂ ਬਣੀ, ਤੇ ਮੈਂ ਤੁਹਾਨੂੰ ਦੱਸਦਾ ਵੀ ਕੀ ਕੀ ਆਪਾਂ ਕੰਮ ਕਰਦੇ ਹਾਂ। ਦੇਖੋ, ਪਹਿਲਾਂ ਇੱਥੇ ਆ ਖੁੰਝ ਸੀਗੀ, ਕਮਰੇ ਦਾ ਥਾਂ ਛੱਡਿਆ ਸੀ ਆਪਾਂ, ਤੇ ਇੱਥੇ ਤੂੜੀ ਵਾਸਤੇ ਬਣਾਉਣੇ ਆ ਜਗ੍ਹਾ। ਦੇਖ ਸਕਦੇ ਹੋ ਤੁਸੀਂ ਆਹ ਜਗ੍ਹਾ 'ਚ ਵੈਸੇ ਤਾਂ ਕਮਰੇ ਦੀ ਜਗ੍ਹਾ, ਤੇ ਹੁਣ ਆਪਾਂ ਇਹਨੂੰ ਜਿੰਨਾ ਚਿਰ ਕਮਰਾ ਨਹੀਂ ਪਾਉਂਦੇ ਤੂੜੀ ਵਾਸਤੇ ਆਹ ਲੈ ਆਂਦਾ। ਇਹਦੇ ਪਿਛਲੀ ਕੰਧ ਕੱਢਤੀ ਕੱਲ੍ਹ, ਤੇ ਇਹਦੇ ਸਮਾਨ ਲੈ ਆਂਦਾ ਦੇਖੋ ਸ਼ਟਰ ਪਾਉਣ ਵਾਸਤੇ। ਆਹ ਗੇਟ ਆ ਗਿਆ ਤੂੜੀ ਵਾਲੇ ਦਾ, ਤੇ ਆਹ ਕੰਧ ਰਹਿ ਗਈ ਹੈ, ਇੰਨੀ ਕੁ ਕੱਢਤੀ ਹੈ। ਤੇ ਇੱਥੇ ਆਹ ਬੁਰਜੀ ਆਪਾਂ ਕਿਉਂ ਕੱਢਦੇ ਹਾਂ? ਕਿਉਂਕਿ ਇੱਥੇ ਆਹ ਸਾਈਡ 'ਤੇ ਇੱਕ ਇੱਥੇ ਕੰਧ ਨਿਕਲ ਕੇ ਇੱਥੇ ਮਸ਼ੀਨ ਵਾਸਤੇ, ਜੋ ਕਿ ਹਰੇ ਵਾਲੀ ਮਸ਼ੀਨ ਹੁੰਦੀ ਹੈ, ਉਹ ਲੱਗ ਜੂਗੀ। ਆ ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਮੈਂ ਦਿਖਾਉਣਾ ਸਾਰਾ ਸਮਾਨ, ਹੋਰ ਕੀ ਕੀ ਕੰਮ ਕਰਨਾ। ਤੇ ਇਹ ਜਗ੍ਹਾ ਪਈ ਸੀ ਆਪਣੇ ਕੋਲੇ, ਕਿਉਂਕਿ ਇੱਥੇ ਕਮਰੇ ਦਾ ਦੇਖੋ ਸਰੀਏ ਛੱਡੇ ਹੋਏ ਆ, ਜਗ੍ਹਾ ਪਈ ਸੀਗੀ, ਇੱਥੇ ਕਮਰੇ ਦੀ ਜਗ੍ਹਾ ਹੈਗੀ ਆ। ਇਸ ਕਰਕੇ ਜਿੰਨਾ ਚਿਰ ਮੈਂ ਕਿਹਾ ਚੱਲ ਕਮਰੇ ਨਹੀਂ ਪੈਂਦੇ, ਉਹਨਾਂ ਚਿਰ ਆਪਾਂ ਇਹਨੂੰ ਤੂੜੀ ਵਾਸਤੇ ਤੂੜੀ ਵਾਲਾ ਰੂਮ ਬਣ ਜੂਗਾ 15 ਬਾਈ 15 ਦਾ, ਤੇ ਪੰਜ ਸੱਤ ਟਰਾਲੀਆਂ ਵਿੱਚ ਪੈ ਜਾਇਆ ਕਰਨਗੀਆਂ। ਇਸ ਕਰਕੇ ਕਰ ਦਿਆਂਗੇ ਕੰਮ, ਤੇ ਤੁਹਾਨੂੰ ਵੀ ਦਿਖਾਵਾਂਗਾ ਅੱਜ ਜਿੰਨਾ ਇੰਨਾ ਕੰਮ ਹੋਇਆ। ਇੱਟਾਂ ਰਹਿ ਗਈਆਂ ਆਪਣੇ ਕੋਲ ਇੰਨੀਆਂ ਕੁ। ਲਓ ਜੀ, ਛੱਤ ਪੈਣ ਲੱਗੀ।
ਕੰਧ ਤੇ ਫੜੋ।
ਮੈਂ ਤੁਹਾਨੂੰ ਕਰਦਾ ਮਸ਼ਹੂਰ।
ਕੰਧ ਤੇ ਕਿਹਦਾ ਚੜੂਗਾ?
ਪਹਿਲਾਂ ਕਿਹੜੇ ਪਾਸੇ ਟਿਕੂਗੀ? 2 ਮਿੰਟ ਰੱਖ ਲਓ ਥੱਲੇ, ਬੋਝ ਕੇ ਰੱਖ ਲਓ ਕਿਆ ਥੱਲੇ।
ਗਾੜੀ ਕਰਨਾ।
ਤੇ ਨੇੜੇ ਕਰ ਲਓ, ਦੂਜੇ ਚੱਕ ਲਓ।
ਨਾ ਲਾ ਦੇ ਉਹ ਪੈਰ ਡਿੱਗ ਪਏ ਜਿਹੜੇ ਕੋਲ। ਟੋਲਾ ਐਨੂੰ ਕਰਨਾ ਬਣਾ ਦੇ, ਐ ਕਰਨਾ ਬਣਾ, ਐ ਕਰੀ ਜੇ ਟੋਲਾ। ਇੱਥੇ IT ਕੋਲੇ
ਇੱਕ ਹੀ ਲਾ ਲਓ, 4 4.5 ਫੁੱਟ ਦਾ ਇਹ ਹੈ, 5 ਫੁੱਟ ਬੰਦਾ ਹੋ ਜਾਊਗਾ, 8 10 ਫੁੱਟ ਤੱਕ ਉਹ ਸਾਰਾ।
IT ਚੱਕ ਦੇ ਕੇ ਸਵਾ ਕੇ ਨਿਕਾਲੋ ਉਹਨੇ ਫੇਰ ਮੂਹਰੇ ਇਹ ਥੱਲੇ ਲਾ ਦੇ ਗਾਡਰ ਦੇ ਥੱਲੇ।
ਪੁਰਾਂ ਲਾ ਦੇ ਥੱਲੇ ਫਿਰ, ਸਮਾਰ ਕੇ ਲਾਓ ਵੀ ਜੇ ਡਿੱਗੇ ਨਾ ਬੰਦਾ।
ਨਾ ਕਾਹ ਨਾ ਇਹ ਨਹੀਂ ਤਾਂ ਚੱਲ ਵਾਲੀ ਆ ਗਈ ਥੱਲੇ। ਨੇੜੇ ਕਰਦਾ ਬਣਾ ਐ ਹੋਰ। ਹੁਣ ਉਹਨੂੰ ਹਿਲਾ ਕੇ ਵੇਖ ਲਓ। ਕਿਹੜਾ ਪਾਸਾ ਕਰਨਾ ਹੁਣ ਆਪਣੇ?
ਆਈ ਬਸ ਕਾ ਪਾਸਾ ਦਾ ਜਿਹੜਾ ਅੱਖਰਾਂ ਵਾਲਾ ਪਾਸਾ ਤਾਂ ਰੱਖਣਾ।
ਥੱਲੇ ਖੜੇ ਪਾਸਾ ਕਰਕੇ।
ਲਓ ਜੀ, ਛੱਤ ਪੈ ਗਈ ਆ, ਦੇਖ ਸਕਦੇ ਹੋ ਤੁਸੀਂ।
ਟੀਨ ਪਾ ਤੇ ਉੱਤੇ ਬਨੇਰਾ ਆਪਣਾ ਬੰਨ੍ਹਤਾ ਤੇ ਬਹੁਤ ਵਧੀਆ ਤੂੜੀ ਵਾਸਤੇ ਕਮਰਾ ਬਣ ਗਿਆ। ਆਹ ਰਹਿ ਗਿਆ ਮੇਨ ਗੇਟ। ਤੇ ਇੱਥੇ ਆਹ ਦੇਖ ਸਕਦੇ ਹੋ ਤੁਸੀਂ, ਉਹ ਜਿਹੜੀ ਐਂਗਲ ਪਈ ਹੈ ਉਹ ਇੱਥੇ ਪਾ ਕੇ, ਤੇ ਉਸ ਤੋਂ ਬਾਅਦ ਆਹ ਕੰਧ ਦੇ ਉੱਤੇ ਆ ਦੋ ਚਾਦਰਾਂ ਉੱਤੇ ਹੋਰ ਪਈਆਂ, ਉਹ ਧਰ ਦਿਆਂਗੇ ਇੱਥੇ। ਤੂੜੀ ਦੇ ਨਾਲ ਹੀ ਮਸ਼ੀਨ ਲੱਗ ਜੂਗੀ ਆਪਣੇ ਹਰਾ ਕੁਤਰਨ ਵਾਲੀ ਤੇ ਟੋਕਾ ਮਸ਼ੀਨ।
ਦਵਾ ਦਾ ਵੇਲ ਦਵਾ।
ਰੋਟੀ ਗੋਲ ਤਾਂ ਕਰੀ ਨਹੀਂ, ਰੋਟੀ ਗੋਲ ਤਾਂ ਕਰ। ਇਹ ਹੋਰ ਹੀ ਬਣਾ ਸੀ, ਰੋਟੀ ਬਣਾਈ ਹੈ ਕੋਈ ਇਹ?
ਇਹ ਰੋਟੀ ਪਾਈ ਆ।
ਹਾਂ, ਗੋਲ ਜਿਵੇਂ ਮੰਮੀ ਬਣਾਉਂਦੀ ਹੁੰਦੀ ਆ, ਉਵੇਂ ਬਣਾ।
ਬਣਾ ਵੇਲ ਹੁਣ ਦਵਾ।
ਗੋਲ ਕਰ ਪੁੱਤ ਰੋਟੀ।
ਵੇਲ ਇਹ ਇਧਰੋਂ ਵੇਲ, ਐ ਵੇਲ।
ਹੁਣ ਐ ਨੂੰ ਹੈ ਵੇਲ ਦੇ ਪੁੱਤ, ਹੈ।
ਚੰਗਾ ਵੇਲ ਲਾ। ਵੇਲ ਦਵਾ ਦਾ ਵੇਲ।
4:30 ਹੋ ਗਿਆ, ਅੱਜ ਤਾਂ ਦਿਨ ਖੜਾ। ਅੱਗੇ ਤਾਂ ਹੁੰਦਾ ਸੀਗਾ ਹਨੇਰਾ ਜਿਹਾ ਨਾ, ਅੱਜ ਧੁੱਪ ਆ।
ਹੈਲੋ।
ਲਓ ਜੀ, ਮਿਸਤਰੀ ਸਾਹਿਬ ਜਾ ਚੁੱਕੇ ਤੇ ਸ਼ਾਮ ਹੋ ਗਈ ਹੈ। ਇੱਕ ਆਪਾਂ ਗੇਟ ਲਾਤਾ, ਦੇਖ ਸਕਦੇ ਹੋ ਇਸ ਸਾਈਡ ਰੂੜੀ ਵਾਸਤੇ। ਤੇ ਹੋਰ ਵੀ ਤੁਹਾਨੂੰ ਦਿਖਾਉਣਾ ਮੈਂ ਜਾ ਕੇ ਕੀ ਕੰਮ ਕਰਤਾ। ਮੈਂ ਚਲ ਅੱਜ ਵੀਡੀਓ the blog the and ਕਰ ਦਈਏ, ਕੱਲ੍ਹ ਨੂੰ ਬਲੌਗ ਪਾ ਦਿਆਂਗੇ। ਤੇ ਇੱਕ ਇੱਧਰ ਆਪਾਂ ਆਹ ਬਣਾਤਾ ਜੀ ਮਸ਼ੀਨ ਵਾਲਾ, ਦੋ ਚਾਦਰਾਂ ਪਾ ਕੇ ਤੇ ਇੱਥੇ ਮਸ਼ੀਨ ਲਾਵਾਂਗੇ, ਲਿਆਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜੋ ਲਿਆਂਦੀ। ਇੱਧਰ ਹੋ ਗਿਆ ਤੂੜੀ ਵਾਲਾ। ਤੇ ਅੱਜ ਇੱਕ ਕੀ ਕੰਮ ਕਰਿਆ, ਇੱਧਰ ਫਰਸ਼ ਹੋਰ ਲਾਈ ਆ ਥੋੜ੍ਹੀ ਜਿਹੀ, ਇੱਥੇ ਥੋੜ੍ਹਾ ਜਿਹਾ ਖਰਾਬ ਸੀ ਕੰਮ। ਇੱਥੇ ਪਾਣੀ ਪੂਣੀ ਦੇ ਨਾਲ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਸੀ। ਦੇਖੋ, ਇੱਥੇ ਪਾਣੀ ਡਿੱਗਦਾ ਰਹਿੰਦਾ ਸੀਗਾ ਤੇ ਇਸ ਕਰਕੇ ਖਰਾਬ ਹੋ ਜਾਂਦਾ ਸੀ ਕੰਮ। ਤੇ ਆਪਾਂ ਲਾਤੀ ਆ ਫਰਸ਼, ਆਹ ਦੇਖੋ। ਤੇ ਇੱਧਰ ਵੀ ਕਰੈਸ ਚੜ੍ਹਾਤਾ। ਇਹ ਕਿਉਂ ਚੜ੍ਹਾਇਆ ਵੀ ਸਲਾਬ ਦੇ ਕਾਰਨ ਇੱਟਾਂ ਖਰਾਬ ਨਾ ਹੋਣ। ਤੇ ਆਪਣੀ ਬੰਬੀ ਆ ਗਈ।
ਇਹ ਸੀ ਸਾਡੀ ਅੱਜ ਦੀ ਵੀਡੀਓ, ਅੱਜ ਦਾ ਵਲੌਗ। ਤੇ ਇਹ ਵਲੌਗ ਆਪਣਾ ਘਰੇ ਬਣਾਇਆ ਸੀ, ਥੋੜ੍ਹਾ ਜਿਹਾ ਵਲੌਗ ਆ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਊ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਤੇ ਜੇ ਬੇਕਾਰ ਲੱਗਿਆ ਤਾਂ ਵੀ ਕਮੈਂਟ ਕਰ ਦਿਓ ਵੀ ਬੇਕਾਰ ਵਲੌਗ ਆ। ਤੇ ਇਸ ਕਰਕੇ ਮੈਂ ਇੱਕ ਛੋਟੀ ਰਿਕੁਐਸਟ ਹੋਰ ਹੈ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇਹ ਮੇਰੀ ਰਿਕੁਐਸਟ ਆ, ਪਲੀਜ਼। ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ, ਬਾਕੀ ਸਪੋਰਟ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਸ਼ੇਅਰ ਕਰ ਸਕਦੇ ਹੋ ਤਾਂ ਤੁਹਾਡੀ ਧੰਨਵਾਦ ਆ। ਮਿਲਦੇ ਹਾਂ ਕਿਸੇ ਅਗਲੇ ਅਗਲੇ ਬਲੌਗ ਦੇ ਵਿੱਚ। ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ, ਧੰਨਵਾਦ ਜੀ। ਤੇ ਇੱਕ ਵਾਰ ਤੁਹਾਨੂੰ ਮੈਂ ਆਪਣੇ ਘਰ ਦੇ ਦਿਖਾ ਸਕਦਾ, ਦੇਖੋ ਆਹ ਪਸ਼ੂਆਂ ਵਾਲਾ ਆ ਗਿਆ ਆਪਣਾ, ਇੱਧਰ ਸਟੋਰ ਆ ਗਿਆ, ਆਪਣੇ ਪਸ਼ੂ ਖੜ੍ਹੇ ਆ, ਮੇਨ ਗੇਟ ਇੱਧਰ। ਆਪਾਂ ਇਹ ਜਗ੍ਹਾ ਛੱਡੀ ਸੀ ਆਪਾਂ ਆਪਣੇ ਸਰੀਏ ਦੇਖ ਸਕਦੇ ਹੋ ਤੁਸੀਂ ਕਮਰੇ ਵਾਸਤੇ, ਇੱਥੇ ਕਮਰਾ ਬਣਨਾ ਸੀ। ਤੇ ਕਿਹੜਾ ਫਿਲਹਾਲ ਆਪਾਂ ਇੱਥੇ ਤੂੜੀ ਵਾਲਾ ਪਾਤਾ। ਆ ਦੇਖੋ 15 ਬਾਈ 15 ਤੂੜੀ ਵਾਲਾ ਬਣ ਗਿਆ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।